ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਇੱਕ ਖਾਸ ਮਕਸਦ ਲਈ ਭੇਜਿਆ ਸੀ, ਪਰ ਇੱਥੇ ਆ ਕੇ ਅਸੀਂ ਉਸ ਮਾਲਕ ਨੂੰ ਭੁੱਲ ਕੇ ਆਪਣਾ ਜੀਵਨ ਗੁਆ ਰਹੇ ਹਾਂ। ਗੁਰੂ ਸਾਹਿਬ ਕਹਿੰਦੇ ਹਨ ਕਿ ਉਹ ਮਾਲਕ ਸੱਚ ਹੈ, ਜਿਸ ਦਾ ਅਸੀਂ ਸਿਮਰਨ ਕਰਨਾ ਹੈ, ਆਪਣੀ ਆਤਮਾ ਨੂੰ ਉਸ ਦੇ ਨਾਲ ਜੋੜਨਾ ਹੈ। ਤਾਂ ਕਬੀਰ ਸਾਹਿਬ ਵੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਮਾਨਸ ਜਨਮ ਦੁਰਲੱਭ ਹੈ, ਹੋਏ ਨ ਬਾਰੋ ਬਾਰ, ਜੋ ਫਲ ਬਨ ਪਾਕੇ ਭੋਇ ਗਿਰੇ, ਬਹੁਰ ਨ ਲਾਗੇ ਡਾਰ। ਆਪ ਫਰਮਾ ਰਹੇ ਹਨ ਕਿ ਜਿਸ ਤਰ੍ਹਾਂ ਮਾਨਸ ਜਨਮ ਇਹ ਦੁਰਲੱਭ ਹੈ, ਨਾ ਲੱਭਣ ਵਾਲਾ ਹੈ। ਜਿਸ ਤਰ੍ਹਾਂ ਇੱਕ ਦਰਖਤ ਦੇ ਉੱਤੋਂ ਟਾਹਣੀ ਦੇ ਨਾਲੋਂ ਜਦੋਂ ਫਲ ਪੱਕ ਕੇ ਥੱਲੇ ਡਿੱਗ ਪੈਂਦਾ ਹੈ, ਤਾਂ ਫਿਰ ਉਹ ਫਲ ਦੁਬਾਰਾ ਦਰਖਤ ਦੇ ਨਾਲ ਨਹੀਂ ਜੁੜਦਾ। ਐਸੇ ਤਰ੍ਹਾਂ ਹੀ ਇਨਸਾਨ ਦਾ ਜਨਮ ਦੁਰਲੱਭ ਹੈ। ਕਹਿੰਦੇ ਕਿ ਇਹ ਵਾਰ-ਵਾਰ ਨਹੀਂ ਮਿਲਦਾ, ਇੱਕ ਵਾਰੀ ਸਮਾਂ ਨਿਕਲ ਜਾਣ ਤੇ ਇਹ ਫਿਰ ਦੁਬਾਰਾ ਨਹੀਂ ਮਿਲ ਸਕਦਾ। ਤਾਂ ਸਾਨੂੰ ਸ਼ੇਖ ਫਰੀਦ ਜੀ ਵੀ ਆਪਣੀ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ, ਕਹਿ ਰਹੇ ਹਨ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ। ਆਪ ਫਰਮਾ ਰਹੇ ਹਨ ਕਿ ਜਿਸ ਵੇਲੇ ਇਹ ਸਿਮਰਨ ਦਾ, ਨਾਮ ਦਾ ਬੇੜਾ ਤਿਆਰ ਕਰਨ ਦਾ ਸਮਾਂ ਸੀ, ਉਸ ਵੇਲੇ ਇਹ ਜੀਵ ਬੇੜਾ ਤਿਆਰ ਨਾ ਕਰ ਸਕਿਆ, ਤਾਂ ਆਪਣੇ ਵਿਕਾਰਾਂ ਦੇ ਵਿੱਚ ਫਸਿਆ ਰਿਹਾ, ਇਹ ਮੋਹ ਮਾਇਆ ਦੇ ਜਾਲ ਦੇ ਅੰਦਰ ਫਸਿਆ ਰਿਹਾ। ਪਰ ਉਸ ਵੇਲੇ ਇਹ ਬੇੜਾ ਸਿਮਰਨ ਦਾ ਤਿਆਰ ਕਰਨ ਦਾ ਸਮਾਂ ਸੀ। ਭਰ ਸਰਵਰ ਜਬ ਉਛਲੇ ਤਬ ਤਰਨ ਹਦੇਲਾ। ਆਪ ਫਰਮਾ ਰਹੇ ਹਨ ਕਿ ਜਦੋਂ ਸਰੋਵਰ ਨੱਕੋ ਨੱਕ ਭਰ ਕੇ ਉੱਪਰੋਂ ਉਛਲਣ ਲੱਗ ਪੈਂਦਾ ਹੈ, ਤਾਂ ਉਸ ਦੇ ਵਿੱਚ ਤਰਨਾ ਬੜਾ ਔਖਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਇਹ ਇਨਸਾਨ ਵੀ ਵਿਕਾਰਾਂ ਦੇ ਵਿੱਚ ਪੈ ਕੇ ਇਸ ਦੇ ਵਿੱਚੋਂ ਨਿਕਲਣਾ ਬਹੁਤ ਇਸ ਨੂੰ ਵੀ ਔਖਾ ਹੋ ਜਾਂਦਾ ਹੈ। ਆਪ ਫਰਮਾ ਰਹੇ ਨਾ, ਹੱਥ ਨਾ ਲਾਈ ਕਸੁੰਭੜੇ, ਜਲ ਜਾਸੀ ਢੋਲਾ। ਹੇ ਮਿੱਤਰ, ਇਹ ਕਸੁੰਭੇ ਨੂੰ ਹੱਥ ਨਾ ਲਾਈਂ, ਕਿਉਂਕਿ ਇਹ ਜਲ ਜਾਵੇਗਾ, ਇਹ ਸੜ ਜਾਏਗਾ। ਕੁਸੁੰਬ ਦਾ ਰੰਗ ਥੋੜ੍ਹੀ ਦੇਰ ਤੱਕ ਹੀ ਹੁੰਦਾ ਹੈ, ਆਖਰ ਇਸ ਨੇ ਨਾਸ਼ ਹੋ ਜਾਣਾ ਹੈ, ਇਸ ਨੇ ਨਸ਼ਟ ਹੋ ਜਾਣਾ ਹੈ। ਪਰ ਇਨਸਾਨ ਮਾਇਆ ਦੇ ਅੰਦਰ ਗ੍ਰਸਤ ਹੋਇਆ ਬੈਠਾ ਹੈ ਕਿ ਇਹ ਸਮਝਦਾ ਹੈ ਕਿ ਸਭ ਕੁਝ ਹੀ ਸੰਸਾਰ ਦੇ ਅੰਦਰ ਜੋ ਮੈਂ ਕਰ ਰਿਹਾ ਹਾਂ, ਇਹ ਮਾਇਆ ਦੇ ਅੰਦਰ ਫਸਿਆ ਰਹਿੰਦਾ ਹੈ। ਇਹ ਜੀਵ ਇਸ ਮਾਇਆ ਦੇ ਵਿੱਚ ਫਸ ਕੇ ਆਪਣੇ ਜੀਵਨ ਨੂੰ ਬਰਬਾਦ ਕਰ ਰਿਹਾ ਹੈ। ਆਪ ਫਰਮਾਨ ਕਰ ਰਹੇ ਹਨ, ਇੱਕ ਆਪਣੀ ਪਤਨੀ ਸਾ ਕੇਰੇ ਬੋਲਾ। ਕਹਿ ਰਹੇ ਹਨ, ਕਈ ਜੀਵ ਆਤਮਾਵਾਂ ਇਹ ਮਾਇਆ ਦੇ ਮੋਹ ਦੇ ਵਿੱਚ ਫਸ ਕੇ ਆਪਣਾ ਆਤਮਿਕ ਜੀਵਨ, ਆਤਮਿਕ ਅਵਸਥਾ ਨੂੰ ਕਮਜ਼ੋਰ ਕਰ ਲੈਂਦੀਆਂ ਹਨ। ਆਪ ਫਰਮਾਨ ਕਰ ਰਹੇ ਹਨ, ਇੱਕ ਆਪਣੀ ਪਤਲੀ ਸਾ ਕੇਰੇ ਬੋਲਾ, ਤੇ ਉਹਨਾਂ ਨੂੰ ਪ੍ਰਭੂ ਪਤੀ ਦੇ ਦਰ ਤੇ ਅਨਾਦਰੀ ਦੇ ਬੋਲ ਨਸੀਬ ਹੁੰਦੇ ਹਨ। ਆਪ ਫਰਮਾ ਰਹੇ ਹਨ, ਦੁੱਧਾਂ ਥਣੀ ਨਾ ਆਵਹੀ ਫੇਰ ਹੋਏ ਨਾ ਮੇਲਾ। ਕਹਿ ਰਹੇ ਹਨ ਕਿ ਜਿਸ ਤਰ੍ਹਾਂ ਦੁੱਧ ਥਣਾਂ ਦੇ ਵਿੱਚੋਂ ਇੱਕ ਵਾਰੀ ਨਿਕਲ ਜਾਂਦਾ ਹੈ ਤਾਂ ਫਿਰ ਉਹ ਦੁੱਧ ਥਣਾਂ ਦੇ ਅੰਦਰ ਨਹੀਂ ਜਾ ਸਕਦਾ। ਇਸੇ ਤਰ੍ਹਾਂ ਹੀ ਫਿਰ ਹੋਏ ਨਾ ਮੇਲਾ, ਕਿ ਉਹ ਪਰਮਾਤਮਾ ਦੇ ਨਾਲ, ਉਹ ਵਾਹਿਗੁਰੂ ਪਰਮੇਸ਼ਰ ਦੇ ਨਾਲ ਫਿਰ ਮੇਲ ਨਹੀਂ ਹੋ ਸਕਦਾ ਜੇ ਇੱਕ ਵਾਰੀ ਸਮਾਂ ਨਿਕਲ ਜਾਣ ਤੇ। ਆਪ ਫਰਮਾ ਰਹੇ ਹਨ ਕਿ ਉਹ ਸਿਮਰਨ ਦਾ ਬੇੜਾ ਤਿਆਰ ਕਰਨ ਵਾਸਤੇ ਜਿਸ ਵਕਤ ਇਨਸਾਨ ਦਾ ਵੇਲਾ ਸੀ, ਉਸ ਵੇਲੇ ਇਹ ਸਿਮਰਨ ਦਾ ਬੇੜਾ ਤਿਆਰ ਨਹੀਂ ਕਰ ਸਕਿਆ। ਤਾਂ ਹੁਣ ਜਦੋਂ ਇਨਸਾਨ ਦੇ ਕੋਲੋਂ ਇਹ ਵੇਲਾ ਹੱਥੋਂ ਨਿਕਲ ਜਾਂਦਾ ਹੈ ਤਾਂ ਉਸ ਵੇਲੇ ਪਛਤਾਵਾ ਹੁੰਦਾ ਹੈ। ਆਪ ਫਰਮਾ ਰਹੇ ਹਨ, ਕਹੇ ਫਕੀਰ ਸਹੇਲਿਓ ਸੋ ਅਲੇਸੀ। ਫਰੀਦ ਜੀ ਕਹਿੰਦੇ ਹਨ ਕਿ ਹੇ ਸਹੇਲਿਓ, ਕਿ ਇਹ ਜੀਵ ਆਤਮਾਵਾਂ, ਕਹਿੰਦੇ ਨੇ ਕਿ ਜਿਸ ਵੇਲੇ ਉਸ ਮਾਲਕ ਨੇ ਬੁਲਾਉਣਾ ਹੈ ਤਾਂ ਕਹਿੰਦੇ ਨੇ ਕਿ ਇਹ ਤਨ ਢੇਰੀ ਬੀਸੀ, ਕਹਿੰਦੇ ਕਿ ਇਹ ਜਦੋਂ ਉਸ ਮਾਲਕ ਦਾ ਸੱਦਾ ਆਉਣਾ ਹੈ ਤਾਂ ਇਸ ਨੂੰ ਇਹ ਸਰੀਰ ਰੂਪੀ ਘਰ ਛੱਡ ਕੇ ਜਾਣਾ ਪਵੇਗਾ। ਕਿਉਂ ਕਿ ਉਸ ਮਾਲਕ ਨੇ ਇਸ ਸੰਸਾਰ ਦੇ ਉੱਤੇ ਭੇਜਿਆ ਸੀ, ਤਾਂ ਇਸ ਨੂੰ ਛੱਡ ਕੇ ਜਾਣਾ ਪਵੇਗਾ। ਜਦੋਂ ਉਸ ਨੇ ਬੁਲਾਵਾ ਦੇਣਾ ਹੈ, ਉਸ ਨੇ ਜਦੋਂ ਸੱਦਾ ਆਉਣਾ ਹੈ। ਤਾਂ ਆਪ ਫਰਮਾ ਰਹੇ ਹਨ, ਗੁਰਬਾਣੀ ਦੇ ਅੰਦਰ ਗੁਰੂ ਸਾਹਿਬ ਦੱਸ ਰਹੇ ਹਨ, ਜੋ ਆਇਆ ਸੋ ਚਲਸੀ, ਸਭ ਕੀ ਆਈ ਵਾਰੀਐ। ਕਹਿੰਦੇ ਨੇ ਕਿ ਜੋ ਵੀ ਇਸ ਸੰਸਾਰ ਦੇ ਉੱਤੇ, ਦੁਨੀਆ ਦੇ ਉੱਤੇ ਆਇਆ ਹੈ, ਉਸ ਨੇ ਇੱਕ ਦਿਨ ਇਹ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ। ਸਭ ਕੀ ਆਈ ਵਾਰੀਐ, ਇਹ ਵਾਰੀ ਇੱਕ ਨਾ ਇੱਕ ਦਿਨ ਸਭ ਦੀ ਆਉਣੀ ਹੈ। ਆਪ ਫਰਮਾਨ ਕਰ ਰਹੇ ਹਨ, ਵਾਰੀ ਆਪੋ ਆਪਣੀ, ਕੋਈ ਨਾ ਬੱਧੇ ਧੀਰ। ਇਹ ਕਹਿੰਦੇ ਨੇ ਹਰ ਇੱਕ ਦੀ ਵਾਰੀ ਆਪੋ ਆਪਣੀ ਹੈ, ਉਹ ਆਪਣੀ ਵਾਰੀ ਦੇ ਮੁਤਾਬਕ ਹੀ ਉਸਨੇ ਜਾਣਾ ਹੈ। ਕਹਿੰਦੇ ਨੇ ਕਿ ਕੋਈ ਹੋਰ ਉਸ ਦੀ ਜਗ੍ਹਾ ਤੇ ਨਹੀਂ ਜਾ ਸਕਦਾ। ਤਾਂ ਉਸ ਸਮੇਂ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਉਸ ਮਾਲਕ ਦਾ ਸਿਮਰਨ ਕਰਨਾ ਹੈ, ਉਸ ਮਾਲਕ ਨੂੰ ਯਾਦ ਕਰਨਾ ਹੈ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਸਿਮਰਨ ਕਰਨ ਵਾਸਤੇ ਭੇਜਿਆ ਸੀ। ਆਪ ਫਰਮਾਨ ਕਰ ਰਹੇ ਹਨ, ਹੁਕਮੀ ਸਭ ਕੁਛ ਆਵਦਾ, ਹੁਕਮੀ ਸਭ ਕੁਝ ਜਾਏ, ਜੇ ਕੋਈ ਮੂਰਖ ਆਪੇ ਜਾਣੇ, ਅੰਧਾ ਅੰਧ ਕਮਾਏ। ਆਪ ਫਰਮਾ ਰਹੇ ਹਨ ਕਿ ਅਸੀਂ ਸੰਸਾਰ ਦੇ ਉੱਤੇ ਉਸ ਦੇ ਹੁਕਮ ਦੇ ਨਾਲ ਆਏ ਹਾਂ। ਹੁਕਮੀ ਸਭ ਕੁਝ ਜਾਏ, ਤੇ ਜਦੋਂ ਉਸ ਮਾਲਕ ਨੇ ਹੁਕਮ ਦੇ ਮੁਤਾਬਕ ਹੀ ਅਸੀਂ ਇਸ ਸੰਸਾਰ ਨੂੰ, ਆਹ ਸਰੀਰ ਨੂੰ ਛੱਡ ਕੇ ਚਲੇ ਜਾਣਾ ਹੈ। ਤੇ ਆਪ ਫਰਮਾ ਰਹੇ ਹਨ, ਅੰਸ ਚਲਸੀ ਡੂਮਣਾ, ਇਹ ਤਨ ਢੇਰੀ ਬੀਸੀ। ਇਹ ਜੀਵ ਰੂਪੀ ਆਤਮਾ ਇੱਕ ਦਿਨ ਇਹ ਆਪਣੀ ਸਰੀਰ ਨੂੰ ਛੱਡ ਕੇ, ਇਸ ਨੂੰ ਸੰਸਾਰ ਨੂੰ ਛੱਡ ਕੇ ਚਲੇ ਜਾਣਾ ਹੈ, ਤਾਂ ਇਹ ਸਰੀਰ ਮਿੱਟੀ ਹੋ ਜਾਣਾ ਹੈ। ਤਾਂ ਗੁਰੂ ਸਾਹਿਬ ਸਾਨੂੰ ਬਾਣੀ ਦੇ ਅੰਦਰ ਵੀ ਫਰਮਾਨ ਕਰ ਰਹੇ ਹਨ ਕਿ ਅਸੀਂ ਆਪਣੇ ਲਕਸ਼ ਨੂੰ ਹਮੇਸ਼ਾ ਹੀ ਆਪਣੇ ਅੰਦਰ ਰੱਖਣਾ ਹੈ, ਉਸ ਲਕਸ਼ ਨੂੰ ਪ੍ਰਾਪਤ ਕਰਨਾ ਹੈ ਜਿਸ ਵਾਸਤੇ ਅਸੀਂ ਸੰਸਾਰ ਦੇ ਉੱਤੇ ਆਏ ਹਾਂ।
ਸਾਡਾ ਲਕਸ਼ ਉਹ ਮੰਜ਼ਿਲ ਹੈ ਜਿੱਥੇ ਅਸੀਂ ਪਹੁੰਚਣਾ ਹੈ। ਸਾਡਾ ਉਸ ਮਾਲਕ ਦੇ ਨਾਲ ਇਸ ਸੰਸਾਰ ਦੇ ਉੱਤੇ ਆਇਆ ਤਾਂ ਹੀ ਸਫਲ ਹੋ ਸਕਦਾ ਹੈ ਜੇ ਅਸੀਂ ਆਪਣੀ ਆਤਮਾ ਨੂੰ ਉਹ ਜਾਗਰਤ ਕਰ ਲਵਾਂਗੇ। ਇਸ ਸੰਸਾਰ ਦੇ ਉੱਤੇ ਆ ਕੇ ਜੇਕਰ ਅਸੀਂ ਉਸ ਮਾਲਕ ਦੇ ਨਾਲ ਆਪਣੀ ਆਤਮਾ ਨੂੰ ਨਹੀਂ ਮਿਲਾਇਆ, ਤਾਂ ਜਿਸ ਤਰ੍ਹਾਂ ਅਸੀਂ ਆਏ ਸੀ ਉਸੇ ਤਰ੍ਹਾਂ ਹੀ ਇਸ ਸੰਸਾਰ ਤੋਂ ਇੱਕ ਦਿਨ ਚਲੇ ਜਾਣਾ ਹੈ। ਤੇ ਉਸ ਮਾਲਕ ਦੇ ਹੁਕਮ ਦੇ ਅੰਦਰ ਰਹਿ ਕੇ ਅਸੀਂ ਉਸ ਦਾ ਸਿਮਰਨ ਕਰ ਸਕਦੇ ਹਾਂ। ਤਾਂ ਸਾਨੂੰ ਫਰੀਦ ਸਾਹਿਬ ਆਪਣੀ ਬਾਣੀ ਦੇ ਅੰਦਰ ਇਹੀ ਸਮਝਾ ਰਹੇ ਹਨ ਕਿ ਉਸ ਮਾਲਕ ਦਾ ਸਿਮਰਨ ਅਸੀਂ ਕਰਨਾ ਹੈ। ਤਾਂ ਸਿਮਰਨ ਕਰਨ ਵਾਸਤੇ ਇਸ ਸੰਸਾਰ ਦੇ ਉੱਤੇ ਮਾਲਕ ਨੇ ਸਾਨੂੰ ਜਨਮ ਦਿੱਤਾ ਹੈ, ਤਾਂ ਉਸ ਸੱਚ ਦੇ ਨਾਲ ਮਿਲ ਕੇ ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਆਓ ਅਸੀਂ ਵੀ ਫਰੀਦ ਸਾਹਿਬ ਦੇ ਇਸ ਸ਼ਬਦ ਤੋਂ ਲਾਭ ਉਠਾ ਕੇ ਸਿਮਰਨ ਕਰਨਾ ਹੈ, ਉਸ ਸੱਚ ਦੇ ਨਾਲ ਮਿਲਾਪ ਕਰਨਾ ਹੈ, ਤਾਂ ਕਿ ਆਪਣੇ ਜੀਵਨ ਨੂੰ ਸਫਲ ਕਰ ਸਕੀਏ, ਉਸ ਮਾਲਕ ਦੇ ਲੇਖੇ ਲਾ ਸਕੀਏ ਜੀ।